ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਕਿ ਪਸ਼ਮੀਨੇ ਦੇ ਤੇ ਜਾਰਜਟ ਦੇ Suit ਰਹਿਣਗੇ। ਇਹ ਵਾਲੇ Suit ਨੇ ਜਿਹੜੇ ਕਿ ਪਸ਼ਮੀਨੇ ਦੇ Suit ਨੇ। ਸ਼ਰਟ ਦੇ ਉੱਪਰ ਹੈ ਜਿਹੜਾ ਐਮਬ੍ਰੋਇਡਰੀ ਰਹੇਗੀ ਪੈਨਲਸ ਦੇ ਵਿੱਚ ਤੇ ਸਲੀਵਸ ਤੇ ਵੀ ਜਿਹੜੀ ਐਮਬ੍ਰੋਇਡਰੀ ਰਹੇਗੀ। ਪ੍ਰਾਈਸ ਹੈ ਜਿਹੜਾ ਮੈਂਸ਼ਨ ਹੈ ਜੀ, ਤੇ ਕਲਰ ਸਾਰੇ ਇਹ ਵਾਲੇ ਤੁਹਾਨੂੰ ਮਿਲ ਜਾਣਗੇ, ਵਿਦਆਊਟ ਦੁਪੱਟਾ ਨੇ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਇਹ ਵੀ ਪਸ਼ਮੀਨੇ ਦੇ Suit ਰਹਿਣਗੇ ਜੀ। ਇਹਨਾਂ ਦੇ ਨਾਲ ਸਟਾਲ ਵੀ ਰਹੇਗਾ। ਕਲਰਸ ਜਿਹੜੇ ਇਹ ਵਾਲੇ ਤੁਹਾਨੂੰ ਇਹਦੇ ਵਿੱਚ ਸਾਰੇ ਹੀ ਮਿਲ ਜਾਣਗੇ। 2.5 ਮੀਟਰ ਸ਼ਰਟ ਤੇ 2.5 ਮੀਟਰ ਹੀ ਬਾਟਮ ਦਾ ਫੈਬਰਿਕ ਹੈਗਾ, ਨਾਲ ਸਟਾਲ ਹੈ ਜੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਇਹ ਵੀ ਪਸ਼ਮੀਨੇ ਦੇ Suit ਨੇ ਜੀ। ਇਹ ਥੋੜ੍ਹੇ ਜਿਹੇ ਲੈਸ ਪ੍ਰਾਈਸ ਦੇ ਵਿੱਚ ਆਏ ਸੀਗੇ। ਪਹਿਲਾਂ 650 ਦਾ ਸੀਗਾ, ਬਟ ਹੁਣ ਇਹ 600 ਰੁਪਏ ਦੇ ਵਿੱਚ ਆਏ ਨੇ। ਸੋ ਇਹ ਵਾਲੇ ਵੀ ਸਾਰੇ ਤੁਹਾਨੂੰ ਪਸ਼ਮੀਨੇ ਦੇ ਵਿੱਚ ਪ੍ਰਿੰਟ ਹੈ ਜਿਹੜੇ ਮਿਲ ਜਾਣਗੇ। ਇਹਨਾਂ ਨਾਲ ਦੁਪੱਟਾ ਨਹੀਂ ਰਹੇਗਾ, ਓਨਲੀ 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਦਾ ਫੈਬਰਿਕ ਰਹੇਗਾ ਜੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਜਾਰਜਟ ਦੇ Suit ਰਹਿਣਗੇ। ਆਲ ਓਵਰ Suit ਰਹੇਗਾ ਜੀ ਜਾਰਜਟ ਦਾ, 5 ਮੀਟਰ, ਨਾਲ ਦੁਪੱਟਾ ਰਹੇਗਾ। ਦੁਪੱਟੇ ਦੇ ਸੇਮ ਐਜ਼ it is ਹੈ ਜਿਹੜੀ ਐਮਬ੍ਰੋਇਡਰੀ ਰਹੇਗੀ ਜੀ। ਸੋ ਸਾਰੇ ਹੀ ਕਲਰਸ ਜਿਹੜੇ ਇਹ ਵਾਲੇ ਤੁਹਾਨੂੰ ਜਾਰਜਟ ਦੇ ਸੂਟਾਂ ਦੇ ਵਿੱਚ ਵੀ ਜਿਹੜੇ ਮਿਲ ਜਾਣਗੇ। ਸਾਰੇ ਹੀ ਪ੍ਰਿੰਟ ਨੇ ਜਿਹੜੇ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ Suit ਆਰਡਰ ਹੈ ਜਿਹੜਾ WhatsApp 'ਤੇ ਕਰ ਸਕਦੇ ਹੋ ਤੇ ਪੇਮੈਂਟ ਔਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਪੇਮੈਂਟ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ ਜੀ।